ਭਾਨਾ ਸਿੱਧੂ ਹਾਏ ਹਾਏ, ਭਾਨਾ ਸਿੱਧੂ ਮੁਰਦਾਬਾਦ।
ਸਾਨੂੰ ਤਾਂ ਹੀ ਪੂਰਾ ਮਾਣ ਆ, ਪਹਿਲ ਦੇ ਆਧਾਰ ਤੇ ਕਰੋ, ਨਹੀਂ ਤਾਂ
ਸਾਡਾ ਗੱਲ ਕਰੋ ਅਸੀਂ ਆਪਾਂ ਨਹੀਂ ਤਾਂ ਅਸੀਂ ਉਹਦੇ ਨਾਲ ਆਪ ਇਹਨਾਂ ਨਾਲ ਬਰਾਬਰੀ ਕਰ।
ਕੀ ਹੈ ਤੇ ਫਿਰ ਡਾਕਟਰਾਂ ਨੂੰ ਜਿਹੜਾ ਕੀ ਹੈ ਹਸਪੀਟਲ ਬੰਦ ਕਰ ਦੇਣੇ ਚਾਹੀਦੇ।
ਭਾਜੀ, ਉਹ ਤੇ ਪ੍ਰਮਾਤਮਾ ਦੀ, ਡਾਕਟਰ ਵੀ ਇਹੀ ਕਹਿੰਦੇ ਆ ਕਿ ਵੀ ਮੈਂ ਤੇ ਕਰਨ ਵਾਲਾ, ਕਰਨ ਵਾਲਾ ਤਾਂ ਰੱਬ ਹੀ ਹੈ।
ਦਵਾਈ
ਡਾਕਟਰਾਂ ਦੇ ਵੀ ਤੇ ਉੱਥੇ ਪ੍ਰੇਅਰ ਲੱਗੇ ਹੁੰਦੇ ਆ।
ਹੀਲਿੰਗ ਇਹਨਾਂ ਦੇ ਧਰਮ ਵਿੱਚ ਵੀ ਹੁੰਦੀ ਹੈ।
ਦੇਖੋ, ਦਵਾਈ ਦੇਣ ਵਾਲੇ ਦਵਾਈ ਦੇਣੀ।
ਦੁਆ ਕਰ ਲਓ।
ਨਾਲੇ ਉਹ ਤੇ ਉਹਨਾਂ ਨੇ ਮਿਰੇਕਲ ਹੀਲਿੰਗ, ਅਗਰ ਉਹ ਮਿਰੇਕਲ ਹੀਲਿੰਗ ਹੀ ਅਗਰ ਇਹਨਾਂ ਦਾ ਮੇਨ
ਭਾਜੀ, ਇਹ ਹੈਗੀ ਅਨਪੜ੍ਹਤਾ ਵਾਲੀ ਗੱਲ।
ਉਹਨਾਂ ਨੇ ਡਾਕਟਰ ਵਿਸ਼ਵਰੂਪ ਨੂੰ ਨਹੀਂ ਬਿਠਾਇਆ।
ਅਨਪੜ੍ਹਤਾ ਵਾਲੀ ਗੱਲ।
ਤੁਸੀਂ 2-3 ਸਾਲ ਪੁਰਾਣੇ ਦੀ ਕੋਈ ਮੀਟਿੰਗ ਕੱਢੋ।
ਸਾਡੇ ਦੇਖੋ।
ਉਹਨਾਂ ਨੇ ਪ੍ਰੋਪਰ ਦੱਸਿਆ ਕਿ ਡਾਈਟ ਕਿੱਦਾਂ ਲੈਣੀ ਹੈ, ਕਿੱਦਾਂ ਆਪਣੇ ਆਪ ਨੂੰ ਫਿਜ਼ੀਕਲੀ ਤੁਸੀਂ ਫਿਟ ਰੱਖਣਾ ਹੈ, ਤਾਂ ਕਿ ਇਹ ਚੀਜ਼ਾਂ ਤੇ ਬਿਮਾਰੀਆਂ ਜੇ ਆਪਾਂ ਅਗਰ ਅੰਧ ਵਿਸ਼ਵਾਸ ਹੀ ਫੈਲਾਣਾ ਹੁੰਦਾ ਤੇ ਫਿਰ ਆਪਾਂ ਡਾਕਟਰ ਨੂੰ ਕਿਉਂ ਬਿਠਾਉਂਦੇ ਉੱਥੇ?
ਤਾਂ ਲੋੜ ਹੀ ਬਿਮਾਰ ਹੋਵਾਂਗੇ। DAP diet।
ਨਾਲੇ ਵੀਰ ਜੀ, ਅਸੀਂ ਉਸ ਦੇਸ਼ ਦੇ ਵਿੱਚ ਰਹਿੰਦੇ ਹਾਂ, ਅਸੀਂ ਰੱਬ ਦੀ ਹੋਂਦ ਨੂੰ ਮੰਨਦੇ ਹਾਂ, ਅਸੀਂ ਇੱਕ ਨਾਸਤਿਕ ਦੇਸ਼ 'ਚ ਨਹੀਂ ਰਹਿੰਦੇ। ਤੇ ਜੇ ਰੱਬ ਦੀ ਹੋਂਦ ਹੈਗੀ ਤਾਂ ਰੱਬ ਕੁਝ ਵੀ ਕਰ ਸਕਦਾ ਵਾ, ਤੇ ਕਿਸੇ ਵੀ ਧਰਮ ਦਾ ਉਹ ਬੱਝਿਆ ਨਹੀਂਗਾ, ਕਿਸੇ ਵੀ ਧਰਮ 'ਚ ਕਰ ਸਕਦਾ। ਜੇ ਚੰਗਿਆਈ ਇਕੱਲੀ ਕ੍ਰਿਸਚੀਅਨਿਟੀ 'ਚ ਹੁੰਦੀ ਆ ਤੇ
ਤੱਕ ਉਹਨਾਂ ਬੰਦਿਆਂ ਨੂੰ ਅਰੈਸਟ ਕੀਤਾ ਜਾਂਦਾ ਤੇ ਸਾਡਾ ਧਰਨਾ ਰੁਕ ਸਕਦਾ? ਜੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ।
ਸਰ, ਸਾਡਾ 2 ਦਿਨ ਦਾ ਅਲਟੀਮੇਟਮ ਹੈ ਜੀ।
ਮੁਰਦਾਬਾਦ, ਮੁਰਦਾਬਾਦ। ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਭਾਈਚਾਰੇ ਵੱਲੋਂ ਜਿਹੜਾ ਦੇਖ ਸਕਦੇ ਹੋ ਮੁਰਦਾਬਾਦ ਦੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਜਸਵੀ ਮਾਨਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ। ਤੇਜਸਵੀ ਮਾਨਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਨਾ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖਰਾਬ ਹੋ ਰਿਹਾ ਲਾਈਵ।
ਮਸੀਹ ਏਕਤਾ ਜਿੰਦਾਬਾਦ, ਮਸੀਹ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਨਾ ਸਿੱਧੂ ਹਾਏ ਹਾਏ, ਹਾਏ ਹਾਏ ਹਾਏ। ਭਾਨਾ ਸਿੱਧੂ ਹਾਏ ਹਾਏ, ਹਾਏ ਹਾਏ ਹਾਏ। ਤੇਜਸਵੀ ਮਾਨਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਜਸਵੀ ਮਾਨਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
हमसे टकराएगा,
ਚੂਰ ਚੂਰ ਹੋ ਜਾਏਗਾ,
हमसे टकराएगा,
ਚੂਰ ਚੂਰ ਹੋ ਜਾਏਗਾ। ਤੇਜਸਵੀ ਮਾਨਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਜਸਵੀ ਮਾਨਸ ਮੁਰਦਾਬਾਦ, ਭਾਨਾ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਨਾ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਬੋਲੋ ਮਾੜਾ ਜਿਹਾ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਮਸੀਹ ਸਮਾਜ ਵੱਲੋਂ ਇਸ ਕਰਕੇ ਕੀਤਾ ਗਿਆ ਆ ਕਿ ਅੱਜ ਤੋਂ 2 ਕੁ ਮਹੀਨੇ ਪਹਿਲਾਂ ਤੋਂ ਇੱਕ ਜਥੇਬੰਦੀ ਆਈ ਆ, ਪੰਜਾਬ ਬਚਾਓ ਮੋਰਚਾ, ਉਹਦਾ ਇੱਕ ਪ੍ਰਧਾਨ ਆ ਤੇਜਸਵੀ ਮਿਨਹਾਸ, ਤੇ ਉਹਦੇ ਨਾਲ ਇੱਕ ਨਾ ਭਗਤ ਸਿੰਘ ਹੁਸ਼ਿਆਰੀ ਆ, ਜਿਹੜੇ ਕਿ ਭਗਤ ਸਿੰਘ ਦੁਆਬੀ, ਜਿਹੜੇ ਕਿ ਮਸੀਹ ਸਮਾਜ ਦੇ ਪ੍ਰਤੀ ਨਾ ਬੜਾ ਊਲ ਜਲੂਲ ਤੇ ਕੂੜ ਪ੍ਰਚਾਰ ਕਰਦੇ ਪਏ। ਔਰ ਅੱਜ ਤੋਂ ਹੁਣ ਤੋਂ ਸਿਰਫ 2 ਦਿਨ ਪਹਿਲਾਂ, ਯਾਨੀ ਕਿ 3 ਤਰੀਕ ਨੂੰ, ਉਹਨਾਂ ਨੇ ਜਲੰਧਰ ਈਡੀ ਦਫ਼ਤਰ ਦੇ ਬਾਹਰ ਇੱਕ ਆਣ ਕੇ ਈਡੀ ਦਫ਼ਤਰ ਦੇ ਉੱਤੇ ਆਣ ਕੇ ਉਹਨਾਂ ਨੇ ਈਡੀ ਵਾਲਿਆਂ ਨੂੰ ਮੈਮੋਰੰਡਮ ਦਿੱਤਾ ਔਰ ਉੱਥੇ ਜਿੰਨੇ ਵੀ ਉਹਨਾਂ ਨੇ ਸਾਡੇ ਤੇ ਦੋਸ਼ ਲਾਏ ਕ੍ਰਿਸਚਨਾਂ ਤੇ, ਉਹ ਸਾਰੇ ਬੇਬੁਨਿਆਦ ਤੇ ਝੂਠੇ ਨੇ, ਉਹਨਾਂ ਦਾ ਕੋਈ ਬੇਸ ਸਿਰ ਪੈਰ ਦੇ ਨੇ। ਔਰ ਇਹ ਜਿਹੜੇ ਲੋਕੀ ਨੇ, ਉਹਨਾਂ ਨੇ ਇੱਥੇ ਨਹੀਂ ਰੁਕੇ, ਉਹਨਾਂ ਨੇ ਸਾਡੇ ਜਿਹੜੇ ਮਹਾਨ ਅਪੋਸਟਲ ਜੀ ਨੇ, ਉਹਨਾਂ ਦੇ ਵਿਰੁੱਧ ਉਹਨਾਂ ਨੇ ਇੱਕ ਉਹਨਾਂ ਦਾ ਪੁਤਲਾ ਫੂਕਿਆ। ਇਹਦੇ ਨਾਲ ਜਿਹੜਾ ਪੂਰਾ ਮਸੀਹ ਸਮਾਜ ਆ, ਉਹ ਗੁੱਸੇ 'ਚ ਆ ਔਰ ਉਹ ਜਿਹੜਾ ਗੁੱਸਾ ਆ, ਉਹ ਉਹਨਾਂ ਦੇ ਕੰਟਰੋਲ ਤੋਂ ਬਾਹਰ ਆ। ਔਰ ਸਾਡਾ ਗੁੱਸਾ ਤਾਂ ਹੀ ਸ਼ਾਂਤ ਹੋ ਸਕਦਾ ਜੇ ਪੰਜਾਬ ਦੀ ਸਰਕਾਰ ਤੇ ਜਿਹੜਾ ਜਲੰਧਰ ਦਾ ਪ੍ਰਸ਼ਾਸਨ ਆ, ਉਹਨਾਂ ਨੂੰ ਫੜ ਕੇ ਤੇ ਅੰਦਰ ਦੇਵੇ। ਤੇ ਜੇ ਉਹਨਾਂ ਨੇ ਇੱਦਾਂ ਨਹੀਂ ਕੀਤਾ ਤੇ ਅਸੀਂ 8 ਤਰੀਕ ਨੂੰ ਸਵੇਰੇ 11 ਵਜੇ ਪੀਏਪੀ ਚੌਕ ਜਿਹੜਾ ਰੋਸ ਵਜੋਂ ਬੰਦ ਕਰਾਂਗੇ।
ਇਹਨੇ ਕਿਹਾ ਹੈ, ਜਾਓ ਔਰ ਪ੍ਰਚਾਰ ਕਰੋ, ਬਿਮਾਰਾਂ ਨੂੰ ਚੰਗੇ ਕਰੋ।
ਰਸਤੇ ਦੇ ਵਿੱਚ ਜਗਰਾਤੇ ਹੁੰਦੇ, ਕਿਹੜੇ ਸਾਈ ਨੇ ਕਿਹਾ ਵੀ ਨਹੀਂ ਲੋਕਾਂ ਕੋਲ ਚੰਦਾ ਨਾ
ਯਿਸੂ ਮਸੀਹ ਨੇ ਬਾਈਬਲ 'ਚ ਕਿਹਾ ਹੋਇਆ ਜੇ ਬਾਈਬਲ ਹੀ ਕਹੀ ਜਾਂਦੀ ਵੀ ਹੈ ਕਿ ਬਿਮਾਰਾਂ ਨੂੰ ਚੰਗੇ ਕਰੋ, ਉਹਨਾਂ ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਤੁਸੀਂ ਮੇਰੇ ਤੋਂ ਵੀ ਵੱਡੇ ਕੰਮ ਕਰੋਗੇ, ਤੇ ਉਹੀ ਕੰਮ ਹੋ ਰਿਹਾ ਹੈ। ਜਿਹੜਾ ਜਿੰਨੇ ਵਿਸ਼ਵਾਸ ਨਾਲ ਕੰਮ ਕਰ ਰਿਹਾ, ਉਹ ਹੁੰਦਾ ਪਿਆ ਕੰਮ। ਨਾਲੇ ਉਹਨਾਂ ਨੇ ਥੋੜੀ ਕਿਸੇ ਨੂੰ ਹੀਲ ਕਰਨਾ, ਜਿਹੜਾ ਬੰਦਾ ਜਿਹੜੇ ਵਿਸ਼ਵਾਸ ਨਾਲ ਜਾ ਰਿਹਾ, ਉਸ ਹਿਸਾਬ ਨਾਲ ਹੀਲ ਹੋ ਰਿਹਾ।
ਪੰਜਾਬ ਇੱਕ ਭਾਈਚਾਰੇ ਵਾਲਾ ਇੱਕ ਸੂਬਾ ਆ।
ਇਹਨਾਂ ਨੀਤ ਮੁਤਲਕ ਦਿੱਤਾ ਜਾਊਗਾ।
ਇੱਥੇ ਪੰਜਾਬ 'ਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਆ।
ਬਸ।
ਅਸੀਂ ਹੁਣ ਵੀ ਇਕੱਠੇ, ਸਾਡੇ 'ਚ ਸਾਰੇ ਹਿੰਦੂ ਵੀ ਖੜੇ ਆ, ਸਿੱਖ ਵੀ ਖੜੇ ਆ, ਮੁਸਲਮਾਨ ਵੀ ਖੜੇ, ਕ੍ਰਿਸਚਨ ਵੀ ਖੜੇ ਆ। ਦੇਖੋ, ਜਿੱਦਾਂ ਦਾ ਕਰਮ, ਜੋ ਬੀਜਣਾ ਤੁਹਾਨੂੰ ਵੱਢਣਾ ਪੈਣਾ। ਜੇ ਅੱਜ ਬੀਜਦੇ ਆ ਤੇ ਇਹਨਾਂ ਨੂੰ ਵੱਢਣਾ ਪੈਣਾ। ਨਸਲਾਂ ਖਤਮ ਕਰ ਦਿੰਦਾ ਯਹੋਵਾ ਪਰਮੇਸ਼ਵਰ। ਇਹ ਯਾਦ ਰੱਖਣ, ਪਰਮਾਤਮਾ ਨਾਲ ਪੰਗਾ ਲਿਆ, ਰੱਬ ਦੇ ਬੰਦਿਆਂ ਨਾਲ ਪੰਗਾ ਲਿਆ। ਦੇਖੋ, ਤੁਸੀਂ ਜਾਓ ਮੰਦਿਰ ਜਾਓ, ਚਰਚ ਜਾਓ, ਗੁਰਦੁਆਰੇ ਜਾਓ, ਜਾਓ, welcome ਆ। ਤੁਹਾਨੂੰ ਕਿਸੇ ਨੇ ਨਹੀਂ ਰੋਕਣਾ। ਤੁਸੀਂ ਸਿੱਖ ਬਣ ਕੇ ਜਾਓ, ਬਾਲ ਕਟਾ ਕੇ ਜਾਓ, ਜਿੱਥੇ ਮਰਜ਼ੀ ਜਾਓ।
ਕੋਈ ਕ੍ਰਿਸਚਨ ਬੰਦਾ ਕਦੇ ਵੀ ਤੁਹਾਨੂੰ ਇਹ ਬੋਲਦਾ ਨਹੀਂ ਦਿਖੂਗਾ ਕਿ ਵੀ ਇਹ ਹਿੰਦੂ ਕਿਉਂ ਬਣ ਰਹੇ ਆ, ਇਹ ਸਿੱਖ ਕਿਉਂ ਬਣ ਰਹੇ ਆ, ਇਹ ਗੋਰੇ ਬੰਦੇ ਕਿਉਂ ਬਣਦੇ।
ਜਾਂ ਅਗਲੇ ਸ਼ਰਧਾ ਆ।
ਹਰ ਇੱਕ ਬੰਦੇ ਦਾ ਫੰਡਾਮੈਂਟਲ ਰਾਈਟ ਹੈ, ਮੇਰਾ ਆਧਾਰਭੂਤ ਰਾਈਟ ਹੈ। ਇਹ ਮੇਰਾ ਜੀਣ ਦਾ ਅਧਿਕਾਰ ਹੈ, ਮੇਰੇ ਮਨ ਦੀ ਉਹ ਹੈ ਕਿ ਮੈਂ ਜਿੱਥੇ ਮਰਜ਼ੀ ਜਾਵਾਂ।
ਅਗਲੇ ਨੂੰ ਪੀਸ, ਅਗਲੇ ਬੰਦੇ ਨੂੰ ਪੀਸ ਮਿਲਦਾ। ਹੁਣ ਇੱਕ ਬੰਦਾ ਇੱਕ ਬੰਦਾ ਚਰਚ ਜਾਂਦਾ, ਉਹਨੂੰ ਪੀਸ ਮਿਲਦਾ ਉੱਥੇ ਜਾ ਕੇ, ਹੈਨਾ? ਮੰਦਿਰ ਜਾਂਦਾ, ਪੀਸ ਮਿਲਦਾ, ਗੁਰਦੁਆਰੇ ਪੀਸ ਮਿਲਦਾ।
ਉਹ ਕਿਸੇ ਨੂੰ ਗੁਰਦੁਆਰੇ ਜਾ ਕੇ ਮਿਲ ਜੂਗਾ, ਕਿਸੇ ਨੂੰ ਮੰਦਿਰ ਜਾ ਕੇ ਮਿਲ ਜੂਗਾ।
ਇਹ ਤਾਂ ਆਪਾਂ ਕੋਈ ਦੋ ਬੰਦੇ ਉੱਠ ਕੇ ਸਾਰੇ ਡਿਸਾਈਡ ਕਰਨਗੇ।
ਹਰ ਇੱਕ ਦੀ ਪ੍ਰੈਕਟਿਸ ਹੈ, ਹਰ ਇੱਕ ਦੀ ਪ੍ਰੈਕਟਿਸ ਆਪਣੇ ਆਪ, ਉਹ ਉਹਨਾਂ ਦਾ ਅਧਿਕਾਰ ਹੈ, ਉਸ ਰਾਈਟਸ ਨਾਲ ਕਰੀ ਜਾਓ। ਪਰ ਕਿਸੇ ਨੂੰ ਨਿੰਦਣਾ, ਇਹ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਨੱਥ ਪਾਣ ਔਰ ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਕਰਨ।
ਜਿੱਥੇ ਕਿਸੇ ਦੀ ਆਸਥਾ ਜੁੜੀ ਆ, ਜੁੜੀ ਰਹਿਣ ਦਿਓ।
ਬਸ ਸਾਡੀ ਇਹੀ ਮੰਗ ਹੈ।
ਬਾਕੀ ਮਸੀਹ ਕੌਮ ਦੇ ਮਨ ਦੇ ਵਿੱਚ ਇਸ ਗੱਲ ਦਾ ਬੜਾ ਰੋਸ਼ ਹੈ, ਜੋ ਇਹ
ਬਹੁਤ ਵੱਡਾ ਰੋਸ ਹੈ।
ਜੋ ਇਹਨਾਂ ਨੇ ਕੀਤਾ ਆ।
ਚੀਜ਼ਾਂ ਕਰਦੇ ਪਏ ਆ। ਬਾਕੀ ਰਹੀ ਪੁਤਲੇ ਸਾੜਨ ਦੀ, ਤੇ ਮੈਂ ਇੱਕ ਰਿਕੁਐਸਟ ਕਰਨਾ ਚਾਹਾਂਗਾ ਸਾਰੇ ਸੁਣਨ ਵਾਲਿਆਂ ਨੂੰ ਤੇ ਖਾਸ ਕਰਕੇ ਉਹਨਾਂ ਲੋਕਾਂ ਨੂੰ, ਮਸੀਹ ਕੌਮ ਇਸ ਰਾਹ ਤੇ ਨਹੀਂ ਤੁਰਨਾ ਚਾਹੁੰਦੀ, ਕਿਉਂਕਿ ਸਾਡਾ ਕਲਚਰ ਇਹ ਨਹੀਂ ਆ। ਅਸੀਂ ਪਿਆਰ ਕਰਨ ਵਾਲੇ ਆ ਤੇ ਅਸੀਂ ਪਿਆਰ ਦੇ ਨਾਲ ਹੀ ਕਰਦੇ ਪਏ ਹਰੇਕ ਚੀਜ਼ ਨੂੰ, ਤੇ ਤੁਸੀਂ ਸਾਨੂੰ ਉਸ ਰਾਹ ਤੇ
ਪਿਛਲੇ 2 ਮਹੀਨਿਆਂ ਤੋਂ ਪੰਜਾਬ ਬਚਾਓ ਮੋਰਚੇ ਦਾ ਮੁਖੀ ਤੇਜਸਵੀ ਮਿਨਹਾਸ, ਜਿਹੜਾ ਕਿ ਈਸਾਈ ਭਾਈਚਾਰੇ ਦੇ ਪ੍ਰਚਾਰਕਾਂ ਦੇ ਪ੍ਰਤੀ ਕੂੜ ਪ੍ਰਚਾਰ ਕਰਦਾ ਆ ਰਿਹਾ, ਇਹਨੇ ਆਪਣੇ ਨਾਲ ਹਿੰਦੂ ਸਿੱਖ ਜਥੇਬੰਦੀਆਂ ਨੂੰ ਵਰਗਲਾ ਕੇ ਈਸਾਈ ਭਾਈਚਾਰੇ ਦੇ ਪ੍ਰਤੀ ਕੂੜ ਪ੍ਰਚਾਰ ਨੂੰ ਪ੍ਰਚਾਰਿਆ ਆ। ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਜਿਹੜਾ ਇਹਨੇ ਪਿਛਲੇ 3 ਤਰੀਕ ਨੂੰ ਈਡੀ ਦਫ਼ਤਰ ਦੇ ਬਾਹਰ ਸਾਡੇ ਸਤਿਕਾਰਯੋਗ ਪਾਸਟਰ ਸਾਹਿਬਾਨਾਂ ਦੇ ਪੁਤਲੇ ਫੂਕੇ ਆ, ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ, ਤੁਸੀਂ ਸਾਨੂੰ ਤਾਂ ਰੋਕ ਲੈਂਦੇ ਹੋ ਕਿ ਤੁਸੀਂ ਮੰਗ ਪੱਤਰ ਨਹੀਂ ਦੇਣਾ, ਤੁਸੀਂ ਧਰਨਾ ਨਹੀਂ ਲਾਉਣਾ, ਤੁਸੀਂ ਪ੍ਰੈਸ ਕਾਨਫਰੰਸ ਨਹੀਂ ਕਰਨੀ, ਉਹਨਾਂ ਬੰਦਿਆਂ ਨੂੰ ਤੁਸੀਂ ਪ੍ਰਮੋਟ ਕਰਦੇ ਹੋ। ਅਸੀਂ 2 ਦਿਨ ਦਾ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੰਦੇ ਆ, ਜੇਕਰ ਸੋਮਵਾਰ ਸਵੇਰੇ 11 ਵਜੇ ਤੋਂ ਪਹਿਲਾਂ ਇਹਨਾਂ ਤਿੰਨ ਬੰਦਿਆਂ ਦੀ, ਭਗਤ ਸਿੰਘ ਦੁਆਬੀ, ਤੇਜਸਵੀ ਮਿਨਹਾਸ ਤੇ ਭਾਨਾ ਸਿੱਧੂ ਦੇ ਖਿਲਾਫ ਗ੍ਰਿਫਤਾਰੀ ਨਹੀਂ ਹੁੰਦੀ, ਇਹਨਾਂ ਨੂੰ ਸਲਾਖਾਂ ਪਿੱਛੇ ਨਹੀਂ ਸਿੱਟਿਆ ਜਾਂਦਾ, ਤੇ ਅਸੀਂ ਪੂਰਨ ਤੌਰ ਤੇ ਪੀਏਪੀ ਚੌਂਕ ਜਾਮ ਕਰਾਂਗੇ।
ਇਹ ਜਿਹੜੇ ਬੰਦੇ, ਤਿੰਨੇ ਬੰਦੇ ਆ, ਇਹ ਲੋਕਾਂ ਨੂੰ ਗੁੰਮਰਾਹ ਕਰਕੇ, ਮੇਰਾ ਨਾਮ, ਇਹ ਬੰਦੇ ਜਿਹੜੇ ਭਾਨਾ ਸਿੱਧੂ ਆ, ਤੇਜਸਵੀ ਮਨਹਾਸ ਆ ਤੇ ਭਗਤ ਸਿੰਘ ਜਿਹੜਾ ਆਜ਼ਾਦੀ ਆ ਦੁਆਬੀ, ਇਹ ਬੰਦੇ ਸਿਰੇ ਦੇ ਲੀਰਾਂ ਆ, ਜਿਹਨੂੰ ਲੀਰਾਂ ਕਹਿੰਦੇ। ਇਹ ਠੱਗ ਆ, ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਨੰਬਰ ਬਣਾਉਂਦੇ ਆ। ਇਹ ਲੋਕਾਂ ਕੋਲ ਪੈਸੇ ਲੈਂਦੇ ਆ ਔਰ ਜੋ ਵੀ ਇਹਨਾਂ ਨੇ ਕਾਂਡ ਕੀਤਾ ਆ, ਸਾਡੇ ਸਪਿਰਚੁਅਲ ਮਾਤਾ ਪਿਤਾ ਦਾ ਪੁਤਲਾ ਫੂਕਿਆ ਇਹਨਾਂ ਨੇ। ਅਸੀਂ ਅੱਜ ਇਹਨਾਂ ਦੇ ਪੁਤਲੇ ਇੱਥੇ ਫੂਕਾਂਗੇ ਔਰ ਅਸੀਂ ਇਹਨਾਂ ਨੂੰ ਚੈਲੰਜ ਕਰਾਂਗੇ, ਜੇ ਤੁਸੀਂ ਤੁਹਾਡੇ ਇੱਕ ਮਾਂ ਦਾ ਦੁੱਧ ਪੀਤਾ ਨਾ, ਸਾਡੇ ਨਾਲ ਜਿੱਥੇ ਨਾ ਜਿੱਥੇ ਮਰਜ਼ੀ ਇਕੱਲੇ ਨਾਲ ਇਕੱਲਾ ਆ ਜਾਵੇ, ਜਿੱਥੇ ਮਰਜ਼ੀ ਆ ਜਾਵੇ।
ਜੇ ਤੁਸੀਂ ਕਹਿੰਦੇ ਆ ਮੈਂ ਭਾਨਾ ਸਿੱਧੂ ਤੂੰ ਸਿਰੇ ਦਾ ਚੋਰ ਆ, ਤੇਰੀ ਰਾਤੀ ਵੀ ਵੀਡੀਓ ਇੱਕ ਵਾਇਰਲ ਹੋਈ ਆ, ਲੋਕਾਂ ਨੇ ਠੱਗੀਆਂ ਮਾਰੀਆਂ, ਇੰਨੀਆਂ ਠੱਗੀਆਂ ਮਾਰੀਆਂ, ਦੋ ਬੰਦੇ ਤੇਰੇ ਤੇ ਕਮੈਂਟ ਕਰਦੇ ਆ। ਪਹਿਲਾਂ ਉਹਨਾਂ ਨੂੰ ਕਰ, ਤੂੰ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਆਨਲਾਈਨ ਕਹਿੰਦਾ ਮੈਂ ਲੋਕਾਂ ਦੇ ਪੈਸੇ ਦਵਾਉਣਾ। ਦੇਖੋ, ਜਿਹੜਾ ਕੋਈ ਬਿਜ਼ਨਸ ਚੱਲਦਾ, ਕੋਈ ਬਾਹਰ ਜਾਂਦਾ, ਕਿਤੇ ਜਾਂਦਾ, ਸਾਡਾ ਉਹਨਾਂ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਕੋਈ ਬੰਦਾ ਸਾਡਾ ਕੋਈ ਰਿਸ਼ਤੇਦਾਰ ਨਹੀਂ। ਜੇ ਕੋਈ ਬੰਦਾ ਅੱਜ ਤੁਸੀਂ ਜਾ ਕੇ ਦੇਖ ਲਓ, ਬੱਸ ਸਟੈਂਡ ਸਾਰਾ ਏਜੰਟਾਂ ਨਾਲ ਭਰਿਆ ਹੋਇਆ, ਏਜੰਟ ਅਸੀਂ ਉੱਥੇ ਬਿਠਾਇਆ। ਤੁਸੀਂ ਕ੍ਰਿਸਚਨ ਧਰਮ ਨੂੰ ਟਾਰਗੇਟ ਕਰਦੇ ਆ, ਇਹ ਜਿਹੜੀਆਂ ਚੀਜ਼ਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਤੁਸੀਂ ਬਾਰ-ਬਾਰ ਲੋਕਾਂ ਨੂੰ ਗੁੰਮਰਾਹ ਕਰਕੇ ਕ੍ਰਿਸਚਨ ਧਰਮ ਦੇ ਖਿਲਾਫ ਇਦਾਂ ਅਪਸ਼ਬਦ ਬੋਲਾਂਗੇ ਤੇ ਅਸੀਂ ਵੀ ਰੋਡਾਂ ਤੇ ਆ ਕੇ ਤੁਹਾਡੇ ਖਿਲਾਫ ਬੋਲਾਂਗੇ। ਇਹ ਆਪਣੀ ਮੰਜੀ ਥੱਲੇ ਸੋਟਾ ਮਾਰੋ ਪਹਿਲਾਂ। ਤੁਸੀਂ ਸਾਡੇ ਚਰਚਾਂ ਨੂੰ, ਸਾਡੇ ਪਾਸਟਰ ਨੂੰ ਖੋਤੀ ਪਾਸਟਰ ਕਹਿੰਦੇ ਆ, ਤੁਹਾਡੀ ਔਕਾਤ ਕੀ ਆ? ਤੁਹਾਡੇ 'ਚ ਦਮ ਆ, ਮੈਨੂੰ ਫੋਨ ਕਰੋ, ਮੇਰਾ ਨੰਬਰ ਨੋਟ ਕਰੋ, ਮੈਂ ਤੁਹਾਨੂੰ ਦੱਸੂਗਾ ਵਿੱਕੀ ਗੋਲਡ।
ਮਾਨਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਨਾ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਨਾ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਜਸਵੀ ਮਾਨਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਜਸਵੀ ਮਾਨਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਜੀ, ਭਾਈ ਜੀ, ਇੱਧਰ ਆਓ ਭਾਈ ਜੀ। ਭਾਨਾ ਸਿੱਧੂ ਮੁਰਦਾਬਾਦ, ਮੁਰਦਾਬਾਦ। ਮਾਨਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਰਿਆਂ ਦੀ ਕਵਰੇਜ ਖਰਾਬ ਹੋ ਜਾਂਦੀ ਨਾ, ਤੁਸੀਂ ਅੱਗੇ ਚਲੇ ਜਾਂਦੇ ਮਹਾਰਾਜ।
ਇਹ ਸਿਰੇ ਦਾ ਲੰਡੀ ਆ ਲੰਡੀ, ਇਹ ਲੀਰਾਂ ਆ ਲੀਰਾਂ, ਦੱਸੋ ਜੀ।
ਉਹ ਭਾਜੀ, ਥੋੜਾ ਪਿੱਛੇ ਪਿੱਛੇ ਜਾ ਕੇ ਲਾਓ ਨਾ। ਹੈਲੋ, ਉੱਧਰ।
ਮਸੀਹ ਵਿਰੋਧੀ, ਮਸੀਹ ਵਿਰੋਧੀ, ਮਸੀਹ ਵਿਰੋਧੀ ਮੁਰਦਾਬਾਦ, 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 ਭਾਨਾ ਸਿੱਧੂ ਮੁਰਦਾਬਾਦ, ਭਾਨਾ ਸਿੱਧੂ ਮੁਰਦਾਬਾਦ, ਮੁਰਦਾਬਾਦ।
ਟ੍ਰੇਲਰ ਆ ਟ੍ਰੇਲਰ, ਇਹ ਅੱਜ ਪਹਿਲਾਂ ਰਾਜੂ ਪਹਿਲਾਂ ਦਿਖਾਤਾ ਆ। ਅਗਰ ਪੂਰੇ ਪੰਜਾਬ 'ਚ ਇਹਨਾਂ ਦੇ ਪਰਚੇ ਨਹੀਂ ਹੋਏ ਇਹਨਾਂ ਬੰਦਿਆਂ ਦੇ, ਤੇ ਫੇਰ ਕ੍ਰਿਸਚਨ ਭਾਈਚਾਰਾ ਰੋਡਾਂ ਤੇ ਆਊਗਾ ਪੂਰੇ ਪੰਜਾਬ 'ਤੇ। ਪੂਰੇ ਪੰਜਾਬ 'ਤੇ ਪੁਤਲੇ ਫੂਕੇ ਜਾਊਗੇ ਤੇ ਹਰ ਸਟੇਟ, ਪੂਰੇ ਇੰਡੀਆ ਦੇ ਵਿੱਚ ਪੁਤਲੇ ਫੂਕੇ ਜਾਊਗੇ। ਇਹ ਟ੍ਰੇਲਰ ਆ ਤੁਹਾਨੂੰ ਖਾਂਬਰਾ ਚਰਚ ਦਾ। ਆਪਣੀ ਮੰਜੀ ਥੱਲੇ ਸੋਟਾ ਮਾਰਨਾ ਹੈ, ਚਾਹੇ ਭਾਨਾ ਸਿੱਧੂ ਹੋਵੇ, ਚਾਹੇ ਕੋਈ ਵੀ ਹੋਵੇ, ਪੂਰੇ ਪੰਜਾਬ ਦੇ ਵਿੱਚੋਂ।
ਕਾਰਨ ਕੀ ਸੀਗਾ ਤੁਸੀਂ?
ਦੇਖੋ, ਇਹ ਮਸੀਹੀ ਵਿਰੋਧੀ ਲੋਕ ਆ।
ਭਾਨਾ ਸਿੱਧੂ ਹਾਏ ਹਾਏ, ਭਾਨਾ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ! ਭਾਨਾ ਸਿੱਧੂ ਮੁਰਦਾਬਾਦ! ਭਾਨਾ ਸਿੱਧੂ ਮੁਰਦਾਬਾਦ! ਭਾਨਾ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਇਨਕਮ ਸੋਰਸ ਕੀ ਆ? ਉਹ ਕਹਿੰਦੇ ਗੱਡੀਆਂ 50-50 ਲੱਖ ਦੀਆਂ ਲਈ ਫਿਰਦੇ ਨੇ ਤੇ ਪੈਸਾ ਕਿੱਥੋਂ ਆਉਂਦਾ?
ਦੇਖੋ ਜੀ, ਸਭ ਜਿਹੜੇ ਆਰੋਪ ਲਗਾਏ ਜਾਂਦੇ ਝੂਠੇ ਨੇ। ਕੋਈ ਵੀ ਇਹਨਾਂ ਕੋਲ ਇੱਕ ਨੰਬਰ ਦਾ ਪ੍ਰੂਫ ਨਹੀਂ ਹੈ। ਪੇਪਰਾਂ ਤੋਂ ਲੈ ਕੇ ਜਿੱਦਾਂ ਨੇ 25-25 ਲੱਖ ਰੁਪਏ ਦੀ ਆ, ਜਿਹੜੀਆਂ ਝੂਠੀਆਂ ਕੀਤੀਆਂ ਜਾ ਰਹੀਆਂ, ਇੱਕ ਵੀ ਇਹਨਾਂ ਕੋਲ ਪ੍ਰੂਫ ਨਹੀਂ ਹੈ। ਉੱਤੋਂ ਸਗੋਂ ਲੋਕਾਂ ਨੂੰ ਵਰਗਲਾ ਕੇ 2 ਲੱਖ ਦਾ ਲਾਲਚ ਦੇ ਰਹੇ ਨੇ ਕਿ ਅਸੀਂ ਤੁਹਾਨੂੰ 2 ਲੱਖ ਰੁਪਏ ਦੇਵਾਂਗੇ, ਜਿਹੜਾ ਦਾ ਜਬਰ ਜਿਹੜਾ ਧਰਮ ਪਰਿਵਰਤਨ ਕੀਤਾ ਗਿਆ, ਬਟ ਇੰਨੀ ਦੇਰ ਤੋਂ ਹਜੇ ਤੱਕ ਵੀ ਕੋਈ ਵੀ ਇਹਨਾਂ ਕੋਲ ਕੇਸ ਤੱਕ ਨਹੀਂ ਆਇਆ।
ਨਹੀਂ, ਇੱਕ ਉਹਨਾਂ ਦਾ ਆਰੋਪ ਸੀਗਾ ਕਿ ਪੈਸਾ ਜਿਹੜਾ ਜਿਸ ਮਦ ਵਾਸਤੇ ਆਉਂਦਾ, ਪੈਸਾ ਆਉਂਦਾ ਚੈਰਿਟੀ ਵਾਸਤੇ, ਤੇ ਇਹਦਾ ਖਰਚ ਜਿਹੜਾ ਦੁਰਉਪਯੋਗ ਹੋ ਰਿਹਾ, ਉਹਦੇ ਵਿੱਚ ਜਿਹੜੀਆਂ ਬਿਲਡਿੰਗ ਬਣ ਰਹੀਆਂ ਨੇ, ਉਹ 'ਚ ਗੱਡੀਆਂ ਖਰੀਦੀਆਂ ਜਾ ਰਹੀਆਂ,
ਦੁਰਉਪਯੋਗ ਕਿਸ ਚੀਜ਼ ਦਾ ਹੋ ਰਿਹਾ ਜੀ? ਸਕੂਲ ਕਾਲਜ ਬਣ ਰਹੇ ਨੇ, ਠੀਕ ਹੈ ਜੀ। ਹਰ ਤਰ੍ਹਾਂ ਦੇ ਜਿਹੜੇ ਚਰਚ ਵਿੱਚ ਨੀਡੇਬਲ ਬੰਦੇ, ਉਹਨਾਂ ਦੇ ਆਰਥਿਕ ਮਦਦ ਵੀ ਕੀਤੀ ਜਾਂਦੀ ਹੈ। ਜਿਹਨਾਂ ਦੇ ਬਾਲੇ ਛੱਤਾਂ ਦੇ ਘਰ ਟੁੱਟੇ ਜਾਂਦੇ, ਉਹਨਾਂ ਦੇ ਮਦਦ ਵੀ ਕੀਤੀ ਜਾਂਦੀ ਨੇ। ਸੋ ਪਹਿਲਾਂ ਤਾਂ ਇਹਨਾਂ ਨੂੰ ਪੁੱਛ ਲਓ, ਇਲਜ਼ਾਮ ਕਰਦੇ ਨੇ। ਪਹਿਲਾਂ ਤਾਂ ਕਹਿੰਦੇ ਵੀ 25-25 ਲੱਖ ਰੁਪਈਆ ਦੇ ਕੇ ਇਹ ਧਰਮ ਪਰਿਵਰਤਨ ਕਰਵਾਉਂਦੇ ਆ। ਹੁਣ ਜੀ ਕਹਿੰਦੇ ਜੀ 37 ਲੱਖ ਰੁਪਈਆ ਲੈ ਕੇ ਇਹ ਧਰਮ ਪਰਿਵਰਤਨ ਕਰਦੇ ਆ। ਸੋ ਇਹਨਾਂ ਦੀ ਕੋਈ ਵੀ ਸਟੇਟਮੈਂਟ ਤਾਂ ਆਪਸ 'ਚ ਨਹੀਂ ਮਿਲਦੀਆਂ।
ਨਹੀਂ, ਜਿਹੜੀ 37 ਲੱਖ ਦੀ ਗੱਲ ਕੀਤੀ ਹੈ, ਉਹ ਤਾਂ ਲੇਡੀਜ਼।
ਪ੍ਰਧਾਨ ਜੀ, ਚੌਂਕ ਜਾਓ ਯਾਰ, ਚੌਂਕ ਜਾਓ, ਥੋੜ੍ਹਾ ਅੱਗੇ ਆਓ।
ਵਿਦੇਸ਼ ਵਿੱਚ
ਨਹੀਂ, ਉਹੀ ਇਹਨਾਂ ਨੇ ਪਹਿਲਾਂ ਇਹੀ ਕਿਹਾ ਵੀ।
Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਕੁਝ ਵਿਰੋਧੀਆਂ ਦੇ ਵੱਲੋਂ ਜੋ ਕਿ ਆਏ ਦਿਨ ਹੀ ਨਵੇਂ ਤੋਂ ਨਵੇਂ ਜੋ ਕਿ ਮਸੀਹ ਲੋਕਾਂ ਦੇ ਖਿਲਾਫ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਉਹਨਾਂ ਨੂੰ ਬਦਨਾਮ ਕੀਤੇ ਜਾ ਰਿਹਾ ਸੀ, ਉਹਨਾਂ ਨੂੰ ਜੋ ਕਿ ਟਾਰਗੇਟ ਕੀਤਾ ਜਾ ਰਿਹਾ ਸੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਹ ਕ੍ਰਿਸਮਸ ਮੰਥ ਹੈ ਔਰ ਮਸੀਹ ਲੋਕਾਂ ਦੇ ਲਈ ਇਹ ਪਵਿੱਤਰ ਮਹੀਨਾ, ਜਿਸ ਮਹੀਨੇ ਜੋ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਇਆ ਔਰ ਇਹ ਸੈਲੀਬ੍ਰੇਟ ਕਰਨ ਦਾ ਕ੍ਰਿਸਚਨ ਲੋਕਾਂ ਦੇ ਲਈ, ਮਸੀਹ ਲੋਕਾਂ ਦੇ ਲਈ ਮੰਥ ਹੈ। ਔਰ ਇਸੇ ਨੂੰ ਲੈ ਕੇ ਜੋ ਕਿ ਵਿਰੋਧੀਆਂ ਦੇ ਵੱਲੋਂ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਉਸੇ ਨੂੰ ਲੈ ਕੇ ਅੱਜ ਜਲੰਧਰ ਦੇ ਵਿੱਚ ਜੋ ਕਿ ਮਸੀਹ ਲੋਕਾਂ ਦੇ ਵਿੱਚ ਜੋ ਕਿ ਰੋਸ਼ ਜੋ ਕਿ ਦਿਖਣ ਨੂੰ ਮਿਲਿਆ ਔਰ ਕਿੱਦਾਂ ਜੋ ਕਿ ਮਸੀਹ ਲੋਕ ਇਕੱਠੇ ਹੋ ਕੇ ਜੋ ਕਿ ਰੋਸ ਪ੍ਰਦਰਸ਼ਨ ਕਰ ਰਹੇ ਨੇ ਔਰ ਜੋ ਕਿ ਵਿਰੋਧੀ ਨੇ ਉਹਨਾਂ ਦੇ ਲਈ ਜੋ ਕਿ ਪੁਤਲੇ ਉਹਨਾਂ ਦੇ ਸਾੜੇ ਜਾ ਰਹੇ ਨੇ, ਉਹਨਾਂ ਦੇ ਲਈ ਜੋ ਕਿ ਇਹ ਸੜਕਾਂ ਦੇ ਉੱਤੇ ਉਤਰੇ ਨੇ ਕਿ ਜਲਦ ਤੋਂ ਜਲਦ ਅਗਰ ਪ੍ਰਸ਼ਾਸਨ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਤੇ ਉਹਨਾਂ ਦੇ ਵੱਲੋਂ ਜੋ ਕਿ ਪੂਰੇ ਪੰਜਾਬ ਦੇ ਵਿੱਚ ਜੋ ਕਿ ਧਰਨੇ ਲਗਾਏ ਜਾਣਗੇ ਔਰ ਉਹਨਾਂ ਐਸੇ ਵਿਰੋਧੀਆਂ ਦੇ ਜੋ ਕਿ ਪੁਤਲੇ ਸਾੜੇ ਜਾਣਗੇ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਜੋ ਵੀ ਅਸੀਂ ਵੀਡੀਓ ਅਪਲੋਡ ਕਰੀਏ ਉਸ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ। God bless you all.